ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਤੇ ਰਾਜੇ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ PYQ series ਦਾ ਲੈਕਚਰ ਨੰਬਰ 3। PYQ series ਦਾ ਲੈਕਚਰ ਨੰਬਰ 3 ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ। ਠੀਕ ਹੈ ਜੀ, ਬਹੁਤ ਵਧੀਆ ਰਿਸਪੌਂਸ ਆ ਬੱਚਿਆਂ ਦਾ। ਠੀਕ ਹੈ ਜੀ, ਬਹੁਤ ਬੱਚੇ ਵਧੀਆ ਇਹਨੂੰ ਸੀਰੀਜ਼ ਨੂੰ ਬਹੁਤ ਵਧੀਆ ਰੀਡ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਤਾਂ ਬਹੁਤ ਵਧਾਈਆਂ ਸਾਰੇ ਬੱਚਿਆਂ ਨੂੰ। ਠੀਕ ਹੈ ਜੀ, ਬਾਕੀ ਰਾਜੇ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਇਹ ਹੈ। ਠੀਕ ਹੈ ਜੀ, ਜਿਹੜੇ ਲੈਕਚਰ ਵੀ ਰਾਜੇ ਆਪਾਂ ਲਗਾ ਰਹੇ ਹਾਂ, ਹੈ ਨਾ, ਇਹਨਾਂ ਸਾਰਿਆਂ ਨੂੰ ਤੁਸੀਂ ਨਾ ਧਿਆਨ ਨਾਲ ਲਾਉਣਾ ਗਾ, ਬਹੁਤ ਹੀ ਧਿਆਨ ਨਾਲ ਲਾਉਣੇ ਇਹ ਸਾਰੇ ਲੈਕਚਰ ਤੁਸੀਂ, ਕਿਉਂਕਿ ਰਾਜੇ ਇਹ ਸਾਰੇ ਪ੍ਰਸ਼ਨ ਤੁਹਾਨੂੰ PYQ ਹੈਗੇ। PYQ ਦਾ ਮਤਲਬ ਪ੍ਰੀਵੀਅਸ ਈਅਰ ਕੁਐਸਚਨ ਹੈਗੇ। ਹੁਣ ਬਹੁਤ ਬੱਚੇ ਕਹਿਣਗੇ ਜੀ ਇਹ 'ਚੋਂ ਕਾਫੀ ਚਾਂਸ ਹੁੰਦਾ ਪੇਪਰ ਆਉਂਦਾ ਰਾਜੇ, ਇਹਦੇ 'ਚੋਂ ਐਂ ਸਮਝ ਲਓ ਕਿ 90% ਚਾਂਸ ਹੁੰਦਾ ਹੋਣ ਦਾ। ਹੁਣ ਰਾਜੇ ਤੁਸੀਂ ਦੇਖੋ, ਤੁਹਾਡੇ ਕੋਲੇ ਇੰਨਾ ਟਾਈਮ ਵੀ ਹੈ ਨਹੀਂ ਅਤੇ ਨਾ ਹੀ ਤੁਹਾਡੇ ਕੋਲੇ ਇੰਨਾ ਉਹ ਹੈਗਾ ਕਿ ਤੁਸੀਂ 2000 ਜਦੋਂ ਦੇ PSSSB board paper ਦੇਣ ਲੱਗਾ ਪਿਛਲੇ 20 ਸਾਲਾਂ ਦੇ ਪੇਪਰ ਕਿਤੋਂ ਕੱਢ ਕੇ ਲਿਆ ਸਕਦੇ ਹੋ। ਠੀਕ ਹੈ, ਤਾਂ ਤੁਹਾਡਾ ਉਹ ਕੰਮ ਮੈਂ ਸੌਖਾ ਕਰਤਾ। ਤੁਹਾਨੂੰ ਪਿਛਲੇ 20 ਸਾਲਾਂ ਦੇ ਵਿੱਚ ਜਿੰਨੇ ਵੀ ਰਾਜੇ ਮੈਥ ਦੇ ਪ੍ਰਸ਼ਨ ਆਏ ਆ, ਜਿੰਨੇ ਵੀ ਰੀਜ਼ਨਿੰਗ ਦੇ ਪ੍ਰਸ਼ਨ ਆਏ ਆ, ਠੀਕ ਹੈ, ਜਿੰਨੇ ਵੀ GK ਦੇ ਪ੍ਰਸ਼ਨ ਆ, ਸਾਰੇ ਤੁਹਾਨੂੰ ਮੈਂ ਕਰਵਾ ਰਿਹਾ ਹੈਗਾ। ਠੀਕ ਹੈ ਜੀ, ਇਹਦੇ ਨਾਲ ਕਾਫੀ ਕੰਟੈਂਟ ਰਾਜੇ ਕੀ ਹੋ ਜਾਂਦਾ, ਕਵਰ ਹੋ ਜਾਂਦਾ ਆਪਣਾ। ਠੀਕ ਹੈ ਜੀ, ਅਤੇ ਬਾਕੀ ਜਿਹੜੀਆਂ ਰਾਜੇ ਤੁਹਾਡੇ ਆਪਣੀਆਂ ਐਪਸ ਚੱਲੇ, ਉਹ 'ਚ ਰਾਜੇ ਤੁਹਾਨੂੰ 34 ਸਾਲਾਂ ਦੇ ਸਭ ਤੋਂ ਪੁਰਾਣੇ ਅਤੇ ਜਿਹੜੇ ਹੁਣ ਤੱਕ ਆਏ ਹੈਗੇ IAS, IPCS ਦੇ ਵਿੱਚ ਉਹ MCQ ਕਰਵਾਊਂਗਾ, environment, polity, modern history, ancient, medieval, ਸਾਰਾ ਕੁਛ ਐਟਸੈਟਰਾ, ਕੁਛ ਵੀ ਨਹੀਂ ਛੱਡਣਾ ਆਪਾਂ। ਠੀਕ ਹੈ ਜੀ, ਤਾਂ ਕਰਕੇ ਰਾਜੇ ਤੁਸੀਂ ਬਸ ਕਲਾਸਾਂ ਲਾਈ ਚੱਲੋ। ਠੀਕ ਹੈ, ਬਾਕੀ ਤੁਹਾਡੀ ਆਪਾਂ 15/15 ਸੀਰੀਜ਼ ਸ਼ੁਰੂ ਕਰੀ ਹੈ, ਕਰ ਰਹੇ ਹਾਂ ਅੱਜ ਤੋਂ, ਜਿਹ 'ਚ ਤੁਹਾਨੂੰ ਰੀਜ਼ਨਿੰਗ ਦਾ ਲੈਕਚਰ ਮਿਲਿਆ ਕਰੂਗਾ, 15 ਪ੍ਰਸ਼ਨ ਮੈਥ ਦੇ ਮਿਲਿਆ ਕਰਨਗੇ। ਠੀਕ ਹੈ ਜੀ, ਅਤੇ ਇੰਗਲਿਸ਼ ਰੂਟ ਵਰਡ ਦੀ ਕਲਾਸ ਤੁਹਾਨੂੰ ਇਹ 'ਚ YouTube 'ਤੇ ਮਿਲਿਆ ਕਰੂਗੀ। ਬਾਕੀ ਰਾਜੇ ਤੁਹਾਨੂੰ ਪਤਾ ਗਾ, ਜੇ ਕੋਈ ਕੈਂਡੀਡੇਟ ਜ਼ੀਰੋ ਲੈਵਲ ਤੋਂ ਬਿਲਕੁਲ ਪੂਰਾ ਟੋਪਿਕ ਦੀ ਕਨਸੈਪਟ ਵਾਈਜ਼ ਸਾਰੇ ਟੋਪਿਕ ਕਰਨਾ ਚਾਹੁੰਦਾ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ। ਆਈਫੋਨ ਵਾਲੇ ਬੱਚੇ ਕਲਾਸ ਪਲੱਸ ਐਪ ਡਾਊਨਲੋਡ ਕਰ ਲਿਓ। ORG code ਆਪਣਾ ਆ ਗਿਆ, ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਪ੍ਰੋਬਲਮ ਹੈ। ਪੰਜਾਬ ਪੁਲਿਸ, ਪਟਵਾਰੀ, ਕਲਰਕ, BDO, group D ਜਾਂ ਆਲ ਪੰਜਾਬ ਦੇ ਪੇਪਰਾਂ ਵਾਸਤੇ ਤੁਸੀਂ ਚੜ੍ਹਦੀ ਕਲਾ ਬੈਚ ਵੀ ਆਪਣਾ ਲੈ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਸੀਂ ਕਿਸੇ ਵੀ ਬੈਚ ਤੋਂ ਰਾਜੇ ਪੰਜਾਬਦੇ ਸਾਰੇ ਪੇਪਰ ਦੀ ਤਿਆਰੀ ਕਰੋ, ਸਿਲੇਬਸ ਸਿਰਫ ਤੁਹਾਨੂੰ ਉਹੀ ਕਰਵਾਇਆ ਜਾਊਗਾ ਜਿਹੜਾ ਪੇਪਰ ਵਿੱਚ ਆਊਗਾ। ਠੀਕ ਹੈ ਜੀ, ਸਾਡੀ ਇੰਨੀ ਗਾਰੰਟੀ ਹੁੰਦੀ ਹੈ ਕਿ 90 ਤੋਂ 92% ਸਿਲੇਬਸ ਸਾਡੇ ਕਰਵਾਏ ਹੋਏ ਦੇ ਵਿੱਚੋਂ ਹੀ ਆਉਂਦਾ ਗਾ, ਚਾਹੇ ਤੁਸੀਂ ਹੁਣ ਵਾਲਾ ਪੇਪਰ ਲਾ ਲਓ ਪੰਜਾਬ ਪੁਲਿਸ ਦਾ, ਚਾਹੇ ਇਹ ਤੋਂ ਪਹਿਲੇ ਲਾ ਲਓ। ਠੀਕ ਹੈ ਜੀ, ਇੱਕ ਬੈਚ ਤੋਂ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇੰਗਲਿਸ਼ ਦੀਆਂ ਕਲਾਸ ਤੁਹਾਡੀਆਂ ਟ੍ਰਿਕਸ ਦੇ ਨਾਲ ਸ਼ੁਰੂ ਹੋ ਚੁੱਕੀਆਂ ਰਾਜੇ, ਬਿਲਕੁਲ ਗ੍ਰਾਮਰ ਗਰੂਮਰ ਆਏ ਅੱਜ ਤੋਂ ਸਾਰੇ ਲੈਕਚਰ ਤੁਹਾਡੇ ਰੈਗੂਲਰ ਹੈਗੇ ਅੱਜ ਤੋਂ। ਠੀਕ ਹੈ ਜੀ, ਤਾਂ ਕਰਕੇ ਰਾਜੇ ਕਹਿ ਰਹੇ ਹਾਂ ਕਿ ਜਿਹੜੇ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦੇ ਆ। ਅੱਜ ਦਾ ਅਤੇ ਕੱਲ੍ਹ ਦਾ ਦਿਨ ਆਫਰ ਚੱਲੂਗਾ, ਜਿਹੜਾ ਪ੍ਰਾਈਜ਼ ਚੱਲ ਰਿਹਾ। ਇਸ ਤੋਂ ਬਾਅਦ ਰਾਜੇ ਦਾ ਪ੍ਰਾਈਜ਼ ਅਪ ਹੋਊਗਾ। ਜੇ ਕੋਈ ਕੈਂਡੀਡੇਟ ਪਰਚੇਜ ਕਰਨਾ ਚਾਹੁੰਦਾ ਕਰ ਸਕਦਾ ਰਾਜੇ, ਆਫਲਾਈਨ ਕਲਾਸਾਂ ਦੇ ਮੁਕਾਬਲੇ 5%। ਤਾਂ ਰਾਜੇ ਅੱਜ ਦੇ ਆਪਾਂ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕਹਿੰਦੇ ਦੇਸ਼ ਬੰਧੂ ਨੂੰ ਦਿੱਤਾ ਗਿਆ ਇੱਕ ਖਿਤਾਬ ਕੀ ਸੀ? ਜਾਂ ਫਿਰ ਐਂ ਪੁੱਛ ਰਹੇ ਕਿ ਦੇਸ਼ ਬੰਧੂ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈਗਾ? ਤਾਂ ਰਾਜੇ ਦੇਸ਼ ਬੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਜੀ ਆਪਣੇ ਚਿੱਤਰੰਜਨ ਦਾਸ ਜੀ ਨੂੰ। ਚਿੱਤਰੰਜਨ ਦਾਸ। ਹੁਣ ਬੱਚੇ ਕਹਿਣਗੇ ਚਿੱਤਰੰਜਨ ਦਾਸ ਕੌਣ ਹੈ ਜੀ? CR ਦਾਸ।
ਠੀਕ ਹੈ ਜੀ, ਸੀ.ਆਰ. ਦਾਸ ਨੂੰ ਚਿੱਤਰੰਜਨ ਦਾਸ ਕਿਹਾ ਜਾਂਦਾ ਗਾ। ਇਹਨਾਂ ਦਾ ਨਾਮ ਹੈਗਾ ਗਾ ਦੇਸ਼ ਬੰਧੂ। ਠੀਕ ਹੈ ਜੀ। ਡਾਕਟਰ BR Ambedkar ਕੌਣ ਆ ਰਾਜੇ? ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ, ਭਾਰਤੀ ਸੰਵਿਧਾਨ ਦੇ ਜਿਹੜੇ ਪਿਤਾ ਜੀ ਹੈਗੇ, ਉਹ ਕੌਣ ਹੈ ਰਾਜੇ? BR Ambedkar. ਤੇ ਜੇਕਰ ਤੁਹਾਡੇ ਪੁੱਛ ਲੱਗਾ ਮੈਂ ਰਾਸ਼ਟਰਪਿਤਾ ਕੌਣ ਹੈ, ਉਹ ਮਹਾਤਮਾ ਗਾਂਧੀ। ਰਵਿੰਦਰਨਾਥ ਟੈਗੋਰ ਜੀ ਕੌਣ ਨੇ ਰਾਜੇ? ਰਵਿੰਦਰਨਾਥ ਟੈਗੋਰ ਜੀ ਉਹ ਬੰਦੇ ਨੇ ਜਿਨ੍ਹਾਂ ਨੂੰ 1911 ਦੇ ਵਿੱਚ ਜਿਨ੍ਹਾਂ ਨੇ ਜਨ ਗਣ ਮਨ ਗਾਣ ਗਾਇਆ ਸੀ। ਗਾਣ ਇਹ ਗੀਤ ਨਹੀਂ ਹੈਗਾ, ਇਹ ਗਾਇਆ ਸੀ। ਤੇ ਇਹਨਾਂ ਨੇ ਰਾਜੇ 1919 ਦੀ ਜਿਹੜੀ ਘਟਨਾ ਹੋਈ ਸੀਗੀ ਜਲ੍ਹਿਆਂ ਵਾਲੇ ਬਾਗ ਦੀ, ਉਹ ਤੋਂ ਦੁਖੀ ਹੋ ਕੇ ਇਹਨਾਂ ਨੇ ਆਪਦਾ ਨਾਈਟਹੁੱਡ ਦਾ ਪੁਰਸਕਾਰ ਵੀ ਅੰਗਰੇਜ਼ਾਂ ਨੂੰ ਵਾਪਸ ਕਰਤਾ ਸੀ। ਨਾਈਟਹੁੱਡ ਪੁਰਸਕਾਰ ਜਿਹੜੇ ਬੰਦੇ ਨੂੰ ਮਿਲ ਜਾਂਦਾ ਰਾਜੇ, ਉਹਦੇ ਨਾਂ ਅੱਗੇ ਸਰ ਲੱਗਣ ਲੱਗ ਜਾਂਦਾ ਗਾ। ਠੀਕ ਹੈ ਜੀ। ਤਾਂ ਇਸ ਪ੍ਰਸ਼ਨ ਦਾ ਆਨਸਰ ਸੀ ਆਪਣਾ ਦੇਸ਼ ਬੰਧੂ। ਬਾਕੀ ਦੇ ਨਾਲ ਰਿਲੇਟਡ ਜਿੰਨੇ ਵੀ ਨਾਮ ਆਗੇ, ਆਪਾਂ ਸਾਰੇ ਅੱਜ ਇਹ ਵੀਡੀਓ ਦੇ ਵਿੱਚ ਕੰਪਲੀਟ ਕਰਾਂਗੇ। ਠੀਕ ਹੈ ਜੀ, ਚਲੋ। ਦਾਦਾ ਭਾਈ ਨੌਰੋਜੀ ਨੂੰ ਕੀ ਕਿਹਾ ਜਾਂਦਾ ਹੈ? Grand old man of India. ਕੀ ਕਿਹਾ ਜਾਂਦਾ ਗਾ? Grand old man of India. Bal Gangadhar Tilak, ਜਿਹੜੇ ਕਿ ਨਰਮ ਧੜੇ ਦੇ ਮੁਖੀ ਸੀ, ਉਹਨਾਂ ਨੂੰ ਕਿਹਾ ਜਾਂਦਾ ਲੋਕਮਾਨਿਆ। ਠੀਕ ਹੈ ਜੀ। MS Gavaskar ਨੂੰ ਕੀ ਕਿਹਾ ਜਾਂਦਾ? ਗੁਰੂ ਜੀ। ਠੀਕ ਹੈ ਜੀ। ਧੁੰਡਰਾਜ ਗੋਬਿੰਦ ਫਾਲਕੇ, ਦੇਖੋ ਤੁਸੀਂ ਸੁਣਿਆ ਹੋਣਾ ਫਾਲਕੇ ਅਵਾਰਡ, ਇਹ ਇੰਡੀਅਨ ਸਿਨੇਮਾ ਦੇ ਵਿੱਚ ਦਿੱਤਾ ਜਾਂਦਾ, grand father of Indian cinema. ਜਾਂ ਸਭ ਤੋਂ ਪੁੱਛ ਸਕਦੇ grand father of Indian cinema ਕੌਣ ਹੈ? ਦੇਖੋ ਜੀ, ਆਹ ਤਾਂ ਲੋਕ ਮਾਨਿਆ, ਆਹ ਹੈਗਾ ਲੋਕ ਨਾਇਕ। ਲੋਕ ਨਾਇਕ ਕਿਹਨੂੰ ਕਿਹਾ ਜਾਂਦਾ? ਜੇ ਪ੍ਰਕਾਸ਼ ਨਾਰਾਇਣ ਨੂੰ। ਠੀਕ ਹੈ ਜੀ। ਲਤਾ ਮੰਗੇਸ਼ਕਰ ਨੂੰ ਕਿਹੜੇ ਨਾਂ ਨਾਲ ਜਾਣਿਆ ਜਾਂਦਾ? ਸਵਰ ਕੋਕਿਲਾ, ਸਵਰ ਕੋਕਿਲਾ। ਠੀਕ ਹੈ ਜੀ। ਪੰਡਤ ਮਦਨ ਮੋਹਨ ਮਾਲਵੀਆ, ਕੀ ਕਿਹਾ ਜਾਂਦਾ ਇਹਨਾਂ ਨੂੰ? ਮਹਾਮਾਨਾ। ਸ਼ੇਖ ਮੁਜੀਬਰ ਰਹਿਮਾਨ, ਇਹਨਾਂ ਨੂੰ ਕੀ ਕਿਹਾ ਜਾਂਦਾ ਗਾ? ਬੰਗਾ ਬੰਧੂ। PT Usha ਨੂੰ ਉੱਡਣ ਪਰੀ ਕਿਹਾ ਜਾਂਦਾ ਜੀ। ਠੀਕ ਹੈ ਜੀ, ਕੀ ਕਿਹਾ ਜਾਂਦਾ ਗਾ? ਉੱਡਣ ਪਰੀ। ਟੀ ਪ੍ਰਕਾਸ਼ਮ ਨੂੰ ਕਿਹਾ ਜਾਂਦਾ ਆਂਧਰਾ ਕੇਸਰੀ। ਜਵਾਹਰ ਲਾਲ ਨਹਿਰੂ ਨੂੰ ਕਿਹਾ ਜਾਂਦਾ ਚਾਚਾ ਅੰਨਾ, ਇੱਕ ਮਿੰਟ, CN Annadurai ਨੂੰ ਕਿਹਾ ਜਾਂਦਾ ਅੰਨਾ। ਠੀਕ ਹੈ। ਟੀ ਪ੍ਰਕਾਸ਼ ਵਾਲਾ ਆਪਾਂ ਆਲਰੇਡੀ ਕਰ ਗਏ, ਹੁਣ ਚਾਚਾ ਵਾਲਾ ਵੀ ਕਰ ਗਏ, ਆ ਵੀ ਕਰ ਗਏ। ਵੱਲਭ ਭਾਈ ਪਟੇਲ, ਇਹਨਾਂ ਨੂੰ ਸਰਦਾਰ ਵੀ ਜਾਂ ਆਇਰਨ ਮੈਨ ਵੀ ਕਿਹਾ ਜਾਂਦਾ ਗਾ। ਠੀਕ ਹੈ ਜੀ, ਲੋਹ ਪੁਰਸ਼, ਆਇਰਨ ਮੈਨ ਜਾਂ ਲੋਹ ਪੁਰਸ਼। ਲਾਲ ਬਹਾਦਰ ਸ਼ਾਸਤਰੀ ਕੌਣ ਹੈ ਰਾਜੇ? ਇਹਨਾਂ ਨੇ ਨਾਅਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ, ਜੈ ਜਵਾਨ ਜੈ ਕਿਸਾਨ। ਤੇ ਇੱਕ ਨਾਅਰਾ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੂਗਾ, ਜੈ ਜਵਾਨ ਜੈ ਕਿਸਾਨ ਜੈ ਵਿਗਿਆਨ।
ਇਹ ਨਾਅਰਾ ਜੇ ਵਿਗਿਆਨ ਨਾਲ ਸ਼ਬਦ ਨਾ ਜੁੜ ਗਿਆ, ਇਹ ਨਾਅਰਾ ਦਿੱਤਾ ਸੀ ਅਟਲ ਬਿਹਾਰੀ ਵਾਜਪਾਈ ਜੀ ਨੇ। ਜੇਕਰ ਪੁੱਛਦੇ ਆ ਇਕੱਲਾ ਆਪਾਂ ਤੋਂ ਜੈ ਜਵਾਨ ਜੈ ਕਿਸਾਨ, ਇਹ ਨਾਅਰਾ ਕਿਹਨੇ ਦਿੱਤਾ ਸੀ? ਲਾਲ ਬਹਾਦਰ ਸ਼ਾਸਤਰੀ ਜੀ ਨੂੰ ਮੈਨ ਆਫ ਪੀਸ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਚੰਦਰਾ ਸ਼ੇਖਰ, ਇਹਨਾਂ ਨੂੰ ਯੰਗ ਟਰਕ ਕਿਹਾ ਜਾਂਦਾ ਗਾ। ਜਗਜੀਵਨ ਰਾਮ ਨੂੰ ਬਾਬੂ ਜੀ ਕਿਹਾ ਜਾਂਦਾ ਗਾ। ਮੇਜਰ ਜਨਰਲ ਰਜਿੰਦਰ ਸਿੰਘ ਜੀ ਨੂੰ, ਠੀਕ ਹੈ ਜੀ, ਇਹਨੂੰ ਕਿਹਾ ਜਾਂਦਾ ਸਪੈਰੋ, ਅਤੇ CF Andrew ਨੂੰ ਕਿਹਾ ਜਾਂਦਾ ਗਾ ਦੀਨ ਬੰਧੂ, ਦੀਨਾ ਬੰਧੂ ਜਾਂ ਦੀਨ ਬੰਧੂ, ਉਹ ਦੇਸ਼ ਬੰਧੂ ਆ ਜਿਹੜਾ ਆਪਾਂ ਕਰਕੇ ਹਟੇ ਹਾਂ। ਅਤੇ ਆਪਣੇ ਸਭ ਤੋਂ ਮੇਰੇ ਬੈਸਟ ਅਤੇ ਜਿਨ੍ਹਾਂ ਨੇ ਭਾਈ ਮੈਨੂੰ, ਜਿਨ੍ਹਾਂ ਦਾ ਮੈਂ ਫੈਨ ਆ ਬਹੁਤ ਵੱਡਾ, ਉਹ ਹੈਗਾ ਸਾਡਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਹਨੇ ਜਾਤ ਪਾਤ ਤੋਂ ਉੱਪਰ ਉੱਠ ਕੇ, ਠੀਕ ਹੈ ਜੀ, ਜਿਹਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੇ ਲਈ, ਸਾਰੀਆਂ ਜਾਤਾਂ ਲਈ, ਸਾਰਿਆਂ ਧਰਮਾਂ ਲਈ, ਠੀਕ ਹੈ ਜੀ, ਆਜ਼ਾਦੀ ਲਈ ਸੰਘਰਸ਼ ਕੀਤਾ। ਠੀਕ ਹੈ ਜੀ। ਅੱਜ ਦੇ ਸਮੇਂ ਵਿੱਚ ਕੋਈ ਦੁੱਕੀ ਦਾ ਬੰਦਾ ਕੁਛ ਮਰਜ਼ੀ ਕਹੀ ਜਾਵੇ, ਉਹਦਾ ਕੋਈ ਮਤਲਬ ਨਹੀਂ ਪੈਂਦਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਜੀ ਅਗਲੀ, ਇਹ ਸਾਇੰਸ ਦਾ ਪ੍ਰਸ਼ਨ ਆ, ਸੁਣਿਓ। ਕਹਿੰਦੇ ਜੀ ਰੇਲਵੇ ਟਰੈਕ ਹੁੰਦੇ ਜਿਹੜੇ ਆਪਣੇ ਰੇਲਵੇ ਟਰੈਕ ਹੁੰਦੇ ਆ, ਠੀਕ ਹੈ ਜੀ, ਇਹਨਾਂ ਦੇ ਵਿੱਚ 116 1.16 ਮੀਟਰ ਦੇ ਲਗਭਗ ਦੂਰੀ ਹੁੰਦੀ ਹੈ, ਕਈ ਜਗ੍ਹਾ 'ਤੇ ਤੁਹਾਨੂੰ 1.15 ਵੀ ਮਿਲੂਗਾ। ਠੀਕ ਹੈ ਜੀ। ਰੇਲਵੇ ਟਰੈਕਾਂ ਦੇ ਵਿੱਚ ਰੇਲਾਂ ਦੇ ਵਿਚਕਾਰ ਇੱਕ ਛੋਟਾ ਜਿਹਾ ਪਾੜਾ ਛੱਡਿਆ ਜਾਂਦਾ, ਉਹ ਕਾਹਦੇ ਵਾਸਤੇ ਛੱਡਿਆ ਜਾਂਦਾ ਰਾਜੇ? ਉਹ ਤਾਂ ਛੱਡਿਆ ਜਾਂਦਾ ਕਿਉਂਕਿ ਰੇਲ ਗੱਡੀ ਰਾਜੇ ਜਦੋਂ ਗਰਮੀਆਂ ਦੇ ਵਿੱਚ ਕੀ ਹੁੰਦਾ, ਜਿਹੜੇ ਲੋਹਾ ਹੁੰਦਾ ਇਹ ਸੁੰਗੜ ਜਾਂਦਾ। ਸਿਆਲਾਂ ਦੇ ਵਿੱਚ ਜਿਹੜਾ ਇਹ ਲੋਹਾ ਹੁੰਦਾ ਗਾ, ਸਿਆਲਾਂ ਦੇ ਵਿੱਚ ਗਰਮੀ, ਸੋਰੀ, ਸਰਦੀਆਂ ਦੇ ਵਿੱਚ ਇਹ ਲੋਹਾ ਸੁੰਗੜ ਜਾਂਦਾ, ਗਰਮੀਆਂ ਦੇ ਵਿੱਚ ਇਹ ਲੋਹਾ ਜਿਹੜਾ ਫਲੈਕਚੂਏਟ ਹੋ ਜਾਂਦਾ, ਮਤਲਬ ਕਿ ਵੱਧ ਜਾਂਦਾ ਗਾ। ਠੀਕ ਹੈ ਜੀ। ਉਹ ਚੀਜ਼ ਨੂੰ ਕਰਨ ਵਾਸਤੇ ਇਹਨਾਂ ਵਿੱਚ ਇੱਕ ਸਮਾਲ ਗੈਪ ਦੇ ਦਿੱਤਾ ਜਾਂਦਾ ਹੈਗਾ ਰੇਲ ਗੱਡੀ ਟ੍ਰੇਨਾਂ ਦੇ ਵਿੱਚ, ਥੋੜ੍ਹੇ ਥੋੜ੍ਹੇ ਵਿੱਚ ਤੁਸੀਂ ਦੇਖੋਗੇ ਜਿਵੇਂ ਟੁੱਟਿਆ ਵਾ ਮਾੜਾ ਮਾੜਾ ਗੈਪ ਹੁੰਦਾ। ਉਹ ਗੈਪ ਕੀ ਹੁੰਦਾ ਗਾ? ਉਹ ਹੁੰਦਾ to allow expansion due to heat, ਗਰਮੀ ਦੇ ਕਾਰਨ ਵਿਸਤਾਰ ਦੀ ਆਗਿਆ ਦੇਣ ਵਾਸਤੇ, ਗਰਮੀ ਕਾਰਨ ਕਿ ਆਪਣੇ ਆਪ ਹੀ ਮਤਲਬ ਉਹਨਾਂ 'ਚ ਹਵਾ ਵੀ ਕਰੋਸਿੰਗ ਕਰਦੀ ਰਹੇ ਅਤੇ ਉਹ ਸਪੇਸ ਵੀ ਮਿਲਦਾ ਰਹੇ ਉਹਨਾਂ ਨੂੰ, ਉਹਦੇ ਵਾਸਤੇ ਹੁੰਦਾ ਸੋਹਣਿਆ ਇਹ। ਇਸ ਤੋਂ ਬਾਅਦ ਕਹਿੰਦੇ ਭਾਰਤ ਦੇ ਵਿੱਚ ਹੇਠ ਲਿਖਿਆਂ ਵਿੱਚੋਂ ਮੋਹਿਨੀਅੱਟਮ ਨਾਚ ਕਿੱਥੇ ਕੀਤਾ ਜਾਂਦਾ? ਮੋਹਿਨੀਅੱਟਮ ਨਾਚ ਕੀਤਾ ਜਾਂਦਾ ਜੀ ਕੇਰਲਾ ਦੇ ਵਿੱਚ। ਕੱਚੀ ਪੂੜੀ ਸੁਣਿਆ ਹੋਣਾ ਤੁਸੀਂ, ਕੱਚੀ ਪੂੜੀ ਆਂਧਰਾ ਪ੍ਰਦੇਸ਼ ਦੇ ਵਿੱਚ ਕੀਤਾ ਜਾਂਦਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਦੇਖ ਵੀ ਲੈਂਦੇ ਹਾਂ, ਦੇਖੋ ਜੀ ਥੱਲੇ ਭਾਰਤ ਨਾਟਿਅਮ, ਨਾਟ ਦੀ ਆਵਾਜ਼ ਆ ਰਹੀ ਹੈ, ਨਾਟ ਦੀ ਨਾਟੂ, ਨਾਡੂ, ਨਾਟ, ਭਾਰਤ ਨਾਟਿਅਮ, ਨਾਟਿਅਮ ਤੋਂ ਯਾਦ ਕਰ ਲਿਓ ਨਾਡੂ। ਠੀਕ ਹੈ, ਕਿਉਂਕਿ ਬੱਚੇ ਮੈਨੂੰ ਪਤਾ ਹੋ ਜਾਂਦੇ, ਇੱਦੋਂ ਟ੍ਰਿਕ ਦੇ ਨਾਲ ਤੁਹਾਨੂੰ ਯਾਦ ਕਰਨਾ। ਕੱਥਕ, ਕੱਥਕ ਯੂਪੀ ਦੇ ਵਿੱਚ, ਇਹ ਕੱਥਕ ਹੈ, ਕੱਥਕ ਕਲੀ ਨਹੀਂ ਹੈਗਾ। ਦੇਖੋ ਜੀ, ਕੱਥਕ ਕਲੀ ਦੇ ਵਿੱਚ ਦੋ ਕੇ ਆ ਗਈਆਂ, ਦੋ ਕੇ ਆ ਗਈਆਂ ਤਾਂ ਤੁਸੀਂ ਯਾਦ ਕਰ ਲਓ ਕੇਰਲਾ। ਠੀਕ ਹੈ ਜੀ। ਇਹ 'ਚ ਵੀ ਤੁਸੀਂ ਕਹੋਗੇ ਤਾਂ ਹਾਲੇ ਛੋਟਾ ਕੱਥਕ ਯੂਪੀ। ਕੱਚੀ ਪੂੜੀ, ਜਿਹੜੀ ਕੱਚੀ ਪੂੜੀ ਹੁੰਦੀ ਹੈ ਉਹਦੀਆਂ ਆਂਦਰਾਂ ਕੱਢ ਦਿੰਦੇ ਆਪਾਂ, ਆਂਧਰਾ ਪ੍ਰਦੇਸ਼। ਮਣੀਪੁਰੀ, ਮਣੀਪੁਰੀ ਮਣੀਪੁਰ ਵਿੱਚ ਕੀਤੀ ਜਾਂਦੀ ਹੈ। ਮੋਹਿਨੀਅੱਟਮ ਕੇਰਲਾ ਦੇ ਵਿੱਚ। ਠੀਕ ਹੈ ਜੀ। ਉੜੀਸੀ ਉੜੀਸਾ ਦੇ ਵਿੱਚ, ਸਤਰੀਆ ਅਸਾਮ ਦੇ ਵਿੱਚ, ਇੱਕ ਹੋਰ ਡਾਂਸ ਆ ਬੀਹੂ, ਇਹ ਵੀ ਅਸਾਮ ਦੇ ਵਿੱਚ ਕੀਤਾ ਜਾਂਦਾ। ਯਾਦ ਕਰ ਲਓ। ਠੀਕ ਹੈ ਜੀ। ਚਲੋ ਇੱਕ ਵਾਰੀ ਆਪਾਂ ਮੋਟਾ ਮੋਟਾ ਫਿਰ ਕਰ ਲੈਂਦੇ ਹਾਂ।
ਦੱਸੋ ਜੀ, ਭਾਰਤਨਾਟਿਅਮ ਕਿੱਥੇ ਕੀਤਾ ਜਾਂਦਾ ਹੈਗਾ? ਤਾਂ ਨਾਟਿਅਮ ਦੇ ਵਿੱਚ ਨਾਟ ਟੀ ਦੀ ਬੋ ਨਾਟ ਨਾਡੂ, ਕੱਥਕ ਯੂਪੀ, ਕਥਕਲੀ ਕੇਰਲਾ, ਕੱਚੀਪੁੜੀ ਆਂਧਰਾ ਪ੍ਰਦੇਸ਼, ਮਣੀਪੁਰ ਮਣੀਪੁਰੀ, ਮੋਹਿਨੀਅੱਟਮ ਕੇਰਲਾ, ਉੜੀਸਾ ਉੜੀਸੀ, ਸਤਰੀਆ ਅਸਾਮ, ਬਿਹੂ ਵੀ ਅਸਾਮ। ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਕਹਿੰਦੇ ਕਿਹੜੇ ਯੰਗ ਫੋਲਡ ਮਾਊਂਟੇਨ ਨੇ? ਯੰਗ ਫੋਲਡ ਦਾ ਮਤਲਬ ਨਵੇਂ ਨੌਜਵਾਨ ਜਿਹੜੇ ਫੋਲਡ ਐ ਪਹਾੜੀਆਂ ਗੀਆਂ, ਉਹ ਕਿਹੜੀਆਂ? ਯੰਗ ਫੋਲਡ ਮਾਊਂਟੇਨ ਕਿਹਨੂੰ ਕਿਹਾ ਜਾਂਦਾ? ਇਹ ਕਿਹਾ ਜਾਂਦਾ ਜੀ ਹਿਮਾਲਿਆ। ਇਹ ਕਿਹਨੂੰ ਕਿਹਾ ਜਾਂਦਾ ਸੋਹਣਿਓ? ਹਿਮਾਲਿਆ ਨੂੰ ਕਿਹਾ ਜਾਂਦਾ ਹੈਗਾ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਪ੍ਰਸ਼ਨ ਆ ਗਿਆ, When was NABARD establish? NABARD ਦੀ ਗੱਲ ਕਰ ਰਹੇ ਹਾਂ। ਨਬਾਰਡ ਦਾ ਜੀ ਨੈਸ਼ਨਲ ਇੱਕ ਐਗਰੀਕਲਚਰ ਇੰਸਟੀਚਿਊਟ ਹੈਗਾ, ਠੀਕ ਹੈ ਜੀ, ਨਬਾਰਡ। ਇਹਦੀ ਸਥਾਪਨਾ ਕਦੋਂ ਹੋਈ ਸੀ? ਇਹਦੀ ਸਥਾਪਨਾ ਹੋਈ ਸੀ ਜੀ 1982 ਦੇ ਵਿੱਚ। 1982 ਦੇ ਵਿੱਚ ਇਹਦੀ ਸਥਾਪਨਾ ਹੋਈ ਸੀ। ਸਭ ਤੋਂ ਪਹਿਲਾਂ ਤੁਹਾਨੂੰ ਪੇਪਰਾਂ ਦੇ ਵਿੱਚ 100 ਦੇ ਵਿੱਚ 100% ਤਾਂ ਤੁਹਾਡੀ ਫੁੱਲ ਫਾਰਮ ਹੀ ਪੁੱਛੀ ਗਈ ਆ ਬਹੁਤ ਪੇਪਰਾਂ ਦੇ ਵਿੱਚ, ਠੀਕ ਹੈ ਜੀ। National Bank for Agriculture and Rural Development NABARD the full form ਹੈ। ਇਸ ਟਾਈਮ ਦੱਸੋ ਰਾਜੇ, ਹੁਣ ਤਾਂ ਆਹ ਪ੍ਰਸ਼ਨ ਤੁਹਾਡੇ ਤੇ ਮੈਂ ਛੱਡਦਾ ਕਿ ਇਸ ਟਾਈਮ ਨਬਾਰਡ ਦਾ ਚੇਅਰਮੈਨ ਹੈ ਜਿਹੜਾ ਉਹ ਮਿਸਟਰ ਸਾਜੀ ਕੇ ਵੀ ਹੈ ਕਿ ਜਾਂ ਚੇਂਜ ਕਰਤਾ? ਇਹ ਤੁਹਾਡਾ ਪ੍ਰਸ਼ਨ ਹੈਗਾ, ਇਹ ਤੁਹਾਡਾ ਪ੍ਰਸ਼ਨ ਹੈ। ਇਹ ਪ੍ਰਸ਼ਨ ਦਾ ਜਵਾਬ ਮੈਨੂੰ ਤੁਹਾਡੇ ਤੋਂ ਚਾਹੀਦਾ ਹੈਗਾ, ਠੀਕ ਹੈ ਜੀ। ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਚਲੋ ਜੀ, ਅਗਲੇ ਪਾਰਟ 'ਤੇ ਚੱਲਦੇ ਹਾਂ। ਹੁਣ ਬੱਚੇ ਤੁਹਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਤੁਸੀਂ ਸਿਰਫ ਵੀਡੀਓ ਦੀ ਕਾਊਂਟਿੰਗ ਕਰਨੀ ਹੈ। ਮੈਂ ਕਿੱਥੋਂ ਵੀ PDF ਤੋਂ ਕਰਵਾਵਾਂ, ਉਹਦੇ ਤੱਕ ਤੁਹਾਨੂੰ ਕੋਈ ਮਤਲਬ ਨਹੀਂ। ਮੂਹਰੇ ਪਹਿਲਾ ਨੰਬਰ ਲਿਖਿਆ ਵਾ, ਦੂਜਾ ਨੰਬਰ ਲਿਖਿਆ ਵਾ, ਇਹਨਾਂ ਤੁਹਾਨੂੰ ਕੋਈ ਮਤਲਬ ਨਹੀਂ, ਤੁਹਾਨੂੰ ਸਿਰਫ ਪ੍ਰਸ਼ਨਾਂ 'ਤੇ ਜ਼ੋਰ ਦੇਣਾ ਤੁਸੀਂ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਸੁਣਿਆ ਹੋਣਾ ਰਾਜੇ ਰਾਮਚਰਿਤਰ ਮਾਨਸ, ਇਹ ਇੱਕ ਬੁੱਕ ਹੈਗੀ, ਠੀਕ ਹੈ ਜੀ। ਰਾਮਚਰਿਤਰ ਮਾਨਸ, ਇਹਦਾ ਲੇਖਕ ਕੌਣ ਹੈ? ਤੁਲਸੀਦਾਸ। ਡਾਇਰੈਕਟ ਉੱਥੋਂ ਇਹ ਪ੍ਰਸ਼ਨ ਕੋਈ ਵੀ ਪੁੱਛਿਆ ਜਾ ਸਕਦਾ ਕਿ ਰਾਮਚਰਿਤਰ ਮਾਨਸ ਲੇਖਕ ਕੌਣ ਹੈ, ਲਿਖੀ ਕਿਹਨੇ ਹੈ? ਇਹ ਤੁਲਸੀਦਾਸ ਨੇ ਲਿਖੀ ਹੈ। ਪਹਿਲਾ ਪ੍ਰਸ਼ਨ ਇੱਥੋਂ ਹੀ ਬਣ ਸਕਦਾ ਹੈ। ਦੂਜਾ ਨੇ ਪੁੱਛ ਲਿਆ ਕਿ ਜਿਹੜਾ ਤੁਲਸੀਦਾਸ ਹੈ ਬਾਈ, ਉਹ ਕਿਸ ਦਾ ਸਮਕਾਲੀ ਸੀ? ਸਮਕਾਲੀ ਦਾ ਮਤਲਬ ਕੰਟੈਂਪਰੇਰੀ। ਕਿਹਦੇ ਸ਼ਾਸਨ ਦੇ ਨਾਲ ਨਾਲ ਚੱਲਦਾ ਰਿਹਾ? ਇਹ ਚੱਲਦਾ ਰਿਹਾ ਜੀ ਅਕਬਰ ਦੇ ਸ਼ਾਸਨ ਦੇ ਨਾਲ, ਠੀਕ ਹੈ ਜੀ। ਇਬਰਾਹਿਮ ਲੋਧੀ ਕੌਣ ਸੀ ਰਾਜੇ? ਇਬਰਾਹਿਮ ਲੋਧੀ ਲੋਧੀ ਵੰਸ਼ ਦਾ ਆਖਰੀ ਸ਼ਾਸਕ ਸੀ। ਬਾਬਰ ਨੇ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਇਹਨੂੰ, ਇਬਰਾਹਿਮ ਲੋਧੀ ਨੂੰ ਹਰਾ ਕੇ ਹੀ ਮੁਗਲ ਵੰਸ਼ ਦੀ ਨੀਂਹ ਰੱਖੀ ਸੀਗੀ, ਠੀਕ ਹੈ ਜੀ। Grand Trunk Road, Grand Trunk Road Sher Shah Suri ਨੇ ਬਣਵਾਇਆ ਸੀਗਾ, ਠੀਕ ਹੈ ਜੀ। ਚਲੋ, ਕਹਿੰਦੇ ਜੀ ਜ਼ਫਰਨਾਮਾ, ਜ਼ਫਰਨਾਮਾ ਮੁਗਲ ਬਾਦਸ਼ਾਹ ਨੂੰ ਹੇਠ ਲਿਖਿਆ ਸਿੱਖ ਗੁਰੂਆਂ ਦੁਆਰਾ ਕਿਸ ਦੁਆਰਾ ਮੁਗਲ ਬਾਦਸ਼ਾਹ ਨੂੰ, ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਭੇਜਿਆ ਸੀਗਾ। ਕਿਹੜਾ ਰਾਜੇ? ਜ਼ਫਰਨਾਮਾ। ਜ਼ਫਰਨਾਮਾ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ? ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ।
ਅਰਬੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਕਿ ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀਗਾ? ਤੁਸੀਂ ਕਮੈਂਟਾਂ ਦੇ ਵਿੱਚ ਦੱਸੋ, ਮੈਨੂੰ ਵੀ ਪਤਾ ਲੱਗੇ। ਤੋਂ ਦੋ ਪ੍ਰਸ਼ਨ ਪੁੱਛੇ। ਇੱਕ ਤਾਂ ਮੈਂ ਪੁੱਛਿਆ ਕਿ ਨਬਾਰਡ ਦਾ ਇਸ ਟਾਈਮ 'ਤੇ ਚੇਅਰਪਰਸਨ ਕੌਣ ਹੈ। ਦੂਜਾ ਪੁੱਛਿਆ ਕਿ ਔਰੰਗਜ਼ੇਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਆਪਣੇ ਸਿੱਖਾਂ ਦੇ 10ਵੇਂ ਪਾਤਸ਼ਾਹ ਹੈਗੇ, ਉਹਨਾਂ ਨੇ ਕੀ ਕੀਤਾ ਸੀਗਾ? ਜ਼ਫਰਨਾਮਾ ਭੇਜਿਆ ਸੀਗਾ। ਉਹ ਜ਼ਫਰਨਾਮਾ ਜਿਹੜਾ ਭੇਜਿਆ ਸੀ, ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖ ਕੇ ਭੇਜਿਆ ਸੀਗਾ? ਇਹ ਪੁੱਛਿਆ ਮੈਂ ਤੁਹਾਡੇ ਤੋਂ, ਅਰਬੀ ਭਾਸ਼ਾ ਸੀ ਕਿ ਫਾਰਸੀ ਭਾਸ਼ਾ ਸੀ? ਜੇਕਰ ਤੁਸੀਂ ਇਹ ਪ੍ਰਸ਼ਨ ਦਾ ਜਵਾਬ ਦੇ ਦਿੰਦੇ ਹੋ ਕਿ ਤੁਹਾਡੀ ਤਿਆਰੀ ਬਿਲਕੁਲ ਠੀਕ ਚੱਲ ਰਹੀ ਹੈ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਸਾਰਕ। ਸਾਰਕ ਇੱਕ ਕਾਫੀ ਦੇਸ਼ਾਂ ਦਾ ਸਮੂਹ ਹੈਗਾ। ਕਹਿੰਦੇ ਇਹਨਾਂ ਦੇ ਵਿੱਚੋਂ ਸਾਰਕ ਦਾ ਮੈਂਬਰ ਕਿਹੜਾ ਦੇਸ਼ ਨਹੀਂ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਜੀ ਇਹਦਾ ਆਨਸਰ ਹੈਗਾ ਡੀ ਨੰਬਰ ਆਪਸ਼ਨ, ਜਿਹੜਾ ਮਿਆਂਮਾਰ ਹੈ, ਉਹ ਦੇਸ਼ ਆਪਣਾ ਕੀ ਹੈਗਾ? ਸਾਰਕ ਦਾ ਮੈਂਬਰ ਨਹੀਂ ਹੈਗਾ। ਇਹਦਾ ਤਾਂ ਤੁਸੀਂ ਊਂ ਵੀ ਅਲੱਗ ਕਰ ਲੈਂਦੇ, ਇਹਦਾ ਤੁਸੀਂ ਊਂ ਵੀ ਅਲੱਗ ਕਰ ਲੈਂਦੇ, ਕਿਉਂਕਿ ਮਿਆਂਮਾਰ ਕਿੱਥੇ ਹੈ ਤੁਹਾਨੂੰ ਸਾਰਾ ਪਤਾ ਨਾ। ਬਸ ਪਹਿਲੇ ਪ੍ਰਸ਼ਨ ਜੀ ਕਰਵਾ ਕੇ ਅੰਡੇ ਵਨ ਇੱਕੋ ਵਾਲੇ 'ਚ ਉਹਦੇ ਸਾਰਾ ਕੁਝ ਦੱਸ ਕੇ ਤਾਂ ਗਿਆ। ਦੇਖੋ ਜੀ, ਬੰਗਲਾਦੇਸ਼ ਤੋਂ ਗੁਲਾਮ ਸਾਰਕ ਦੇ ਮੌਜੂਦਾ ਜਨਰਲ ਸਕੱਤਰ ਹਨ, ਠੀਕ ਹੈ ਜੀ, ਸਰਵਰ ਸੌਰਕ। ਠੀਕ ਹੈ ਜੀ। 4 ਮਾਰਚ 2023 ਨੂੰ ਇਹਨਾਂ ਨੇ ਅਹੁਦਾ ਸੰਭਾਲਿਆ ਸੀਗਾ। ਸਾਰਕ ਦੇ ਕੋਲ 8 ਮੈਂਬਰ ਹੈ। ਕਿੰਨੇ ਮੈਂਬਰ ਹੈ ਸਾਰਕ ਦੇ ਕੋਲ? 8 ਮੈਂਬਰ ਹੈ। ਇਹ ਜਿਹੜੇ 8 ਮੈਂਬਰ ਆ, ਤੁਹਾਨੂੰ ਟ੍ਰਿਕ ਯਾਦ ਕਰਨੀ ਸੌਖੀ ਦੱਸ ਦਿੰਦਾ। ਜਿਹੜੇ ਵੀ ਆਪਣੇ ਗੁਆਂਢੀ ਦੇਸ਼ ਹੈ, ਸਾਰੇ ਉਹੀ ਹੈ ਜਿਹੜੇ ਸਾਰਕ ਦੇ ਵਿੱਚ ਐਡ ਹੁੰਦੇ ਆ। ਧਿਆਨ ਨਾਲ ਦੇਖੋ, ਪਾਕਿਸਤਾਨ ਵੀ ਆਪਣਾ ਗੁਆਂਢੀ ਦੇਸ਼ ਹੈ, ਹੈਗਾ ਕਿ ਨਹੀਂ ਹੈਗਾ? ਠੀਕ ਹੈ ਜੀ। ਪਾਕਿਸਤਾਨ ਦੇ ਨਾਲ ਹੀ ਆ ਜਾਂਦਾ ਅਫਗਾਨਿਸਤਾਨ, ਇਹ ਵੀ ਆਪਣਾ ਗੁਆਂਢੀ ਦੇਸ਼ ਹੈਗਾ ਕਿ ਨਹੀਂ ਹੈਗਾ? ਬੰਗਲਾਦੇਸ਼ ਆ ਜਾਂਦਾ, ਜਿਹੜਾ ਕਿ ਬਹੁਤ ਮਹੱਤਵਪੂਰਨ ਆਪਣੇ ਨਾਲ ਹੀ ਹੈਗਾ। ਤੇ ਦੇਖੋ, ਇਹ ਤਾਂ ਮੇਨ ਮੇਨ ਹੀ ਜਿਹੜਾ ਆਪਾਂ ਸਾਰਿਆਂ ਨੂੰ ਯਾਦ ਆ ਗਈ। ਪਾਕਿਸਤਾਨ ਹੋ ਗਿਆ ਜੀ, ਅਫਗਾਨਿਸਤਾਨ ਹੋ ਗਿਆ ਜੀ ਅਤੇ ਬੰਗਲਾਦੇਸ਼ ਹੋ ਗਿਆ, ਇਹ ਆਪਣੇ ਨਾਲ ਹੈ। ਦੇਖੋ ਜੀ, ਅਫਗਾਨਿਸਤਾਨ ਵੀ ਕੱਟ ਦਿਓ, ਪਾਕਿਸਤਾਨ ਵੀ ਕੱਟ ਦਿਓ, ਬੰਗਲਾਦੇਸ਼ ਵੀ ਕੱਟ ਦਿਓ। ਠੀਕ ਹੈ ਜੀ। ਭਾਰਤ, ਇੰਡੀਆ ਵੀ ਇਹਦਾ ਉਹ ਹੈਗਾ ਗਾ, ਇਹ ਵੀ ਤੁਹਾਨੂੰ ਪਤਾ ਹੈਗਾ। ਠੀਕ ਹੈ ਜੀ। ਆਪਾਂ ਆਪਣੇ ਇੰਡੀਆ ਦੇ ਨਾਲ ਹੀ ਗੁਆਂਢੀ ਦੇਸ਼ ਯਾਦ ਕਰ ਲਿਓ। ਇੰਡੀਆ ਵੀ ਕੱਟਿਆ ਗਿਆ। ਹੁਣ ਆਪਣੇ ਜ਼ਿਆਦਾਤਰ ਕੰਮ ਕਰਨ ਕਿੱਥੋਂ ਦੇ ਲੋਕ ਆਉਂਦੇ ਆ? ਨੇਪਾਲ ਦੇ ਵੀ ਬਹੁਤ ਆਉਂਦੇ ਆਪਣੇ। ਨੇਪਾਲੀ ਕਿੰਨੇ ਆ ਆਪਣੇ ਇੰਡੀਆ ਦੇ ਵਿੱਚ? ਠੀਕ ਹੈ ਜੀ। ਸ਼੍ਰੀਲੰਕਾ ਵੀ ਆਪਣਾ ਗੁਆਂਢੀ ਦੇਸ਼ ਹੈਗਾ, ਇਹਨੂੰ ਵੀ ਕੱਟ ਦਿਓ। ਭੂਟਾਨ ਵੀ ਆਪਣਾ ਗੁਆਂਢੀ ਦੇਸ਼ ਹੈਗਾ। ਚਾਈਨਾ ਨਹੀਂ ਹੈਗਾ, ਚਾਈਨਾ ਵੀ ਹੈਗਾ ਪਰ ਚਾਈਨਾ ਨੂੰ ਆਪਾਂ ਵਿੱਚ ਨਹੀਂ ਲੈਤਾ ਇਹਦੇ, ਚਾਈਨਾ ਨੂੰ ਆਪਾਂ ਇਹਦੇ ਵਿੱਚ ਨਹੀਂ ਕੱਢਿਆ। ਚਾਈਨਾ ਨੂੰ ਛੱਡ ਕੇ ਬਾਕੀ ਆਪਾਂ ਸਾਰੇ ਲੈ ਲਏ। ਠੀਕ ਹੈ ਜੀ। ਚਾਈਨਾ ਨੂੰ ਛੱਡ ਕੇ ਬਾਕੀ ਸਾਰੇ ਰਹਿ ਗਏ। ਬਸ ਆਹ ਅਲੱਗ ਜਿਹਾ ਬਚਦਾ ਇੱਕ ਮਾਲਦੀਵ ਬਸ। ਠੀਕ ਹੈ। ਹੁਣ ਤਾਂ ਤੁਹਾਡੇ ਯਾਦ ਹੋ ਗਏ ਹੋਣਗੇ, 100% ਤੁਹਾਡੇ ਯਾਦ ਹੋ ਜਾਣਗੇ। ਪੰਜਾਬ ਦੇ ਮੌਜੂਦਾ ਰਾਜਪਾਲ ਕੌਣ ਹੈ ਇਸ ਟਾਈਮ 'ਤੇ ਰਾਜੇ? ਇਸ ਟਾਈਮ ਇਹਨਾਂ ਦੇ ਵਿੱਚ ਕੋਈ ਵੀ ਪੰਜਾਬ ਦਾ ਜਿਹੜਾ ਮੌਜੂਦਾ ਹੈਗਾ ਰਾਜਪਾਲ ਨਹੀਂ ਹੈਗਾ। ਠੀਕ ਹੈ ਜੀ। ਇਸ ਸਮੇਂ ਆਪਣੇ ਗੁਲਾਬ ਚੰਦ ਕਟਾਰੀਆ। ਕੌਣ ਹੈ ਜੀ ਆਪਣੇ? ਗੁਲਾਬ ਚੰਦ ਕਟਾਰੀਆ। ਇਸ ਟਾਈਮ ਇਹਨਾਂ ਦੇ ਵਿੱਚੋਂ ਨਨ ਆਫ these option ਆਊਗਾ। ਇਹ ਪ੍ਰਸ਼ਨ ਪਹਿਲਾਂ ਟਾਈਪ ਕੀਤਾ ਹੋਇਆ, ਤਾਂ ਕਰਕੇ ਤੁਹਾਨੂੰ ਕਹਿੰਦਾ ਨਨ ਆਫ these, ਕਿਉਂਕਿ ਜਿਹੜੇ ਇਹੋ ਜਿਹੇ ਪ੍ਰਸ਼ਨ ਹੁੰਦੇ 'ਚ ਮੈਂ ਨਨ ਆਫ ਅਬਵ the option ਪਾ ਦਿੰਦਾ ਹੁੰਦਾ। ਠੀਕ ਹੈ। ਦੇਖੋ ਜੀ, ਜਿਹੜਾ ਵੀ ਰਾਜੇ ਆਪਣਾ ਗਵਰਨਰ ਹੁੰਦਾ ਗਾ, ਗਵਰਨਰ ਨੂੰ ਹੀ ਆਪਾਂ ਰਾਜਪਾਲ ਕਹਿ ਦਿੰਦੇ ਹਾਂ, ਹੈ ਨਾ? ਗਵਰਨਰ ਨੂੰ ਹੀ ਰਾਜਪਾਲ ਕਹਿ ਦਿੰਦੇ ਆ। ਇਹ ਨਾ ਆਰਟੀਕਲ 153 ਦੇ ਵਿੱਚ ਆਉਂਦਾ ਗਾ। ਰਾਜ ਦੀ ਕਾਰਜਕਾਰੀ ਸ਼ਕਤੀ। ਕਾਰਜਕਾਰੀ ਸ਼ਕਤੀ ਕੀ ਹੁੰਦੀ ਹੈ ਰਾਜੇ? ਐਗਜ਼ੀਕਿਊਟਿਵ ਸ਼ਕਤੀ।
ਐਗਜ਼ੀਕਿਊਟਿਵ ਸ਼ਕਤੀ ਕੀ ਹੁੰਦੀ ਹੈ ਰਾਜੇ? ਕਿਸੇ ਪ੍ਰੋਗਰਾਮ ਨੂੰ ਐਗਜ਼ੀਕਿਊਟ ਕਰਨਾ। ਜਿਵੇਂ ਤੁਸੀਂ ਦੇਖੋ, ਜਿਵੇਂ ਆਪਾਂ ਲੋਕ ਸਭਾ ਦੇ ਕੋਈ ਵਿੱਚ ਕੋਈ ਬਿੱਲ ਪਾਸ ਕਰਦੇ ਹਾਂ, ਲੋਕ ਸਭਾ ਦੇ ਵਿੱਚ ਕੋਈ ਬਿੱਲ ਪਾਸ ਕਰਦਾ, ਸਮਝ ਲਓ ਆਪਾਂ ਮਨੀ ਬਿੱਲ ਦੀ ਗੱਲ ਕਰਦੇ ਹਾਂ, ਕਿਉਂਕਿ ਮਨੀ ਬਿੱਲ ਇਕੱਲਾ ਲੋਕ ਸਭਾ ਦੇ ਵਿੱਚ ਪਾਸ ਹੀ ਕੀਤਾ ਜਾਂਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ ਮੈਂ। ਉਹ ਬਿੱਲ ਰਾਜੇ ਇਹ ਤੋਂ ਬਾਅਦ ਜਾਊਗਾ ਪ੍ਰੈਜ਼ੀਡੈਂਟ ਕੋਲੇ। ਜੇ ਪ੍ਰੈਜ਼ੀਡੈਂਟ ਉਹਤੇ ਸਾਈਨ ਕਰੂਗਾ, ਫਿਰ ਉਹ ਬਿੱਲ ਕਲੀਅਰ ਮੰਨਿਆ ਜਾਊਗਾ। ਉਵੇਂ ਜਿਵੇਂ ਹੀ ਸਟੇਟ ਦੇ ਵਿੱਚ, ਜਿਵੇਂ ਆਪਣੇ ਸਟੇਟ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਆਪਣੇ ਕੀ ਹੁੰਦੀ? ਆਪਣੇ ਹੁੰਦੀ ਵਿਧਾਨ ਸਭਾ, ਵਿਧਾਨ ਸਭਾ ਹੁੰਦੀ ਹੈ। ਇਹਦੇ ਵਿੱਚ ਆਪਾਂ ਕੋਈ ਬਿੱਲ ਪਾਸ ਕਰਤਾ, ਠੀਕ ਹੈ ਜੀ, ਉਹ ਕਿਉਂਕਿ ਆਪਾਂ ਸਿੰਗਲ ਹਾਊਸ ਆਪਣੇ, ਠੀਕ ਹੈ, ਵਿਧਾਨ ਸਭਾ, ਵਿਧਾਨ ਪਰਿਸ਼ਦ ਤਾਂ ਹੈ ਨਹੀਂ। 1970 ਦੇ ਵਿੱਚ ਆਪਾਂ ਖਤਮ ਕਰਤੀ ਸੀਗੀ। 1970 ਦੇ ਵਿੱਚ ਵਿਧਾਨ ਪਰਿਸ਼ਦ ਸੀ ਜਿਹੜੀ, ਆਪਾਂ ਉਹ ਖਤਮ ਕਰਤੀ ਸੀ, ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਇਹ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਜਦੋਂ ਕੋਈ ਮੰਨ ਲਓ ਬਿੱਲ ਪਾਸ ਕਰਤਾ, ਉਹ ਬਿੱਲ ਜਿਵੇਂ ਹੁਣ ਸੈਂਟਰ ਦੇ ਵਿੱਚ ਲੋਕ ਸਭਾ ਦੇ ਵਿੱਚ ਰਾਸ਼ਟਰਪਤੀ ਦੀ ਪਾਵਰ ਹੈ, ਉਵੇਂ ਜਿਵੇਂ ਹੀ ਸਟੇਟ ਦੇ ਵਿੱਚ ਗਵਰਨਰ ਦੀ ਪਾਵਰ ਹੁੰਦੀ ਹੈ। ਜੇਕਰ ਉਹ ਸਾਈਨ ਕਰੂਗਾ, ਫੇਰ ਹੀ ਜਾ ਕੇ ਕਿਤੇ ਨਾ ਕਿਤੇ ਆਪਣਾ ਬਿੱਲ ਕੀ ਹੋਊਗਾ ਸੋਹਣਿਓ? ਪਾਸ ਹੋਊਗਾ। ਕੀ ਹੋਊਗਾ? ਬਿੱਲ ਪਾਸ ਹੋਊਗਾ, ਠੀਕ ਹੈ ਜੀ। ਉਹ ਸ਼ਕਤੀ ਨੂੰ ਹੀ ਕਾਰਜਕਾਰੀ ਸ਼ਕਤੀ ਕਹਿ ਦਿੰਦੇ ਆ ਜਾਂ ਉਹਨੂੰ ਐਗਜ਼ੀਕਿਊਟਿਵ ਸ਼ਕਤੀ ਕਹਿ ਦਿੰਦੇ ਆ। ਐਗਜ਼ੀਕਿਊਟ ਕਰਨਾ, ਕਿਸੇ ਪ੍ਰੋਗਰਾਮ ਨੂੰ ਚਲਾਉਣਾ, ਕੰਪਿਊਟਰ ਦੇ ਵਿੱਚ ਵੀ ਆਪਾਂ ਇਹ ਸ਼ਬਦ ਵਰਤਦੇ ਹਾਂ, ਠੀਕ ਹੈ ਜੀ। ਉਹਦੇ ਕੋਲ ਇਹ ਪਾਵਰ ਹੁੰਦੀ ਹੈ, ਠੀਕ ਹੈ ਜੀ। ਭਾਰਤ ਦੇ ਸੰਵਿਧਾਨ ਜਿਹੜੇ ਆਰਟੀਕਲ 154 ਹੈਗਾ, ਇਹਦੇ ਅਨੁਸਾਰ ਉਸ ਦੁਆਰਾ ਸਿੱਧੇ ਅਤੇ ਉਸ ਅਧੀਨ ਅਧਿਕਾਰੀਆਂ ਦੁਆਰਾ ਵਰਤੀ ਜਾਵੇਗੀ, ਠੀਕ ਹੈ ਜੀ। ਉਸ ਦੇ ਅਧੀਨ ਜਿਹੜੀਆਂ ਚੀਜ਼ਾਂ ਨੇ ਉਹ ਵਰਤ ਸਕਦਾ ਪਾਵਰ। ਇਸ ਤੋਂ ਬਾਅਦ ਅਗਲਾ, ਦੁਨੀਆ ਵਿੱਚ ਸਭ ਤੋਂ ਉੱਚੀ ਇਮਾਰਤ ਕਿਹੜੀ ਹੈ? ਹੁਣੇ ਹੁਣੇ ਹੀ ਬਾਬਾ ਜੋਨੀ ਜੀ ਹੈ ਜਿਹੜੇ, ਆਪਣੇ ਬਾਬਾ ਜੋਨੀ ਦਾ ਨਾਂ ਸੁਣਿਆ ਹੋਊਗਾ, ਠੀਕ ਹੈ ਜੀ, ਉਹ ਵੀ ਜਾ ਕੇ ਆਏ ਇੱਥੇ ਬੁਰਜ ਖਲੀਫਾ 'ਤੇ। ਬੁਰਜ ਖਲੀਫਾ ਬਾਬਾ ਕਰਦਾ ਤਾਂ ਹੁੰਦਾ ਵਾ ਵੀਡੀਓ ਦੇ ਵਿੱਚ, ਠੀਕ ਹੈ ਜੀ। ਚਲੋ, ਇਹ ਹੈ ਕਿੱਥੇ? ਚਲੋ ਗੱਲ ਕਰਦੇ ਹਾਂ। ਇਹ ਦੁਬਈ ਹੈ ਜਿਹੜੀ ਆਪਣੀ, UAE Dubai, ਅਮੀਰਾਤ। ਦੇਖੋ, ਸੰਯੁਕਤ ਅਰਬ ਅਮੀਰਾਤ ਦੀ ਫੁੱਲ ਫਾਰਮ ਹੁੰਦੀ ਹੈ UAE ਦੀ। ਇਹਦੇ ਵਿੱਚ ਮੌਜੂਦ ਆ ਰਾਜੇ। ਇਹ 828 ਮੀਟਰ ਲੰਬੀ ਇਹ ਜਾਂ ਲੰਬਾ ਇੱਕ ਇਮਾਰਤ ਹੈਗੀ। ਜੇਕਰ ਫੁੱਟਾਂ ਦੇ ਹਿਸਾਬ 'ਤੇ ਦੇਖੀਏ ਤਾਂ 2717 ਫੁੱਟ ਬੁਰਜ ਖਲੀਫਾ ਦੁਨੀਆ ਦਾ ਸਭ ਤੋਂ ਉੱਚਾ ਮਨੁੱਖ ਦੁਆਰਾ ਬਣਾਇਆ ਹੋਇਆ ਇੱਕ ਢਾਂਚਾ ਹੈਗਾ, ਠੀਕ ਹੈ ਜੀ। ਚਲੋ, ਕਹਿੰਦੇ ਆਪਣੇ ਕਹਿੰਦੇ ਸਭ ਤੋਂ ਵੱਡੇ ਮੈਦਾਨ ਇਹਨਾਂ ਦੇ ਵਿੱਚੋਂ ਕਿਹੜੇ ਆ? ਦੇਖੋ ਜੀ, ਆਪਣੇ ਤਾਂ ਅੱਖਾਂ ਮੀਚ ਕੇ ਨਿਸ਼ਾਨੀ ਲਾ ਦਿਆ ਕਰੋ। ਕਿਤੇ ਵੀ ਤੁਹਾਨੂੰ ਆਹ ਸ਼ਬਦ ਪਿਆ ਹੋਵੇ, ਮੈਦਾਨਾਂ ਦੀ ਗੱਲ ਹੁੰਦੀ ਹੋਵੇ, ਤਾਂ ਇੰਡੋ ਗੰਗੇਟਿਕ ਪਲੇਨ ਹੈ ਜਿਹੜੀ, ਪਲੇਨਸ ਹੈ। ਪਲੇਨ ਦਾ ਮਤਲਬ ਹੁੰਦਾ ਗਾ ਆਪਣੇ ਮੈਦਾਨ, ਉਹ ਹੈ ਜੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਗੁਪਤ ਸਾਮਰਾਜ ਜਿਹੜਾ ਆਪਣਾ, ਠੀਕ ਹੈ ਜੀ, ਗੁਪਤ ਸਾਮਰਾਜ ਹੈ ਜਿਹੜਾ, ਇਹਦਾ ਸੰਸਥਾਪਕ ਕੌਣ ਸੀ ਇਹਨਾਂ ਦੇ ਵਿੱਚੋਂ? ਇਹਦਾ ਸੰਸਥਾਪਕ ਹੈਗਾ ਸੀ ਜੀ ਆਪਣਾ ਚੰਦਰਗੁਪਤ ਪਹਿਲਾ। ਚੰਦਰਗੁਪਤ ਪਹਿਲਾ ਜਿਹੜਾ ਗੁਪਤ ਸਾਮਰਾਜ ਦਾ ਪਹਿਲਾ ਕੀ ਸੀ? ਸੰਸਥਾਪਕ ਸੀਗਾ। ਇੱਕ ਨਾਮ ਹੋਰ ਵੀ ਬਹੁਤ ਪੁੱਛਿਆ ਜਾਂਦਾ, ਸਮੁੰਦਰਗੁਪਤ, ਭਾਰਤ ਦਾ ਨਪੋਲੀਅਨ। ਭਾਰਤ ਦਾ ਨਪੋਲੀਅਨ ਕਿਹਨੂੰ ਕਿਹਾ ਜਾਂਦਾ ਗਾ? ਸਮੁੰਦਰਗੁਪਤ ਨੂੰ ਕਿਹਾ ਜਾਂਦਾ। ਇਹ ਗੱਲ ਯਾਦ ਰੱਖਿਓ, ਸਮੁੰਦਰਗੁਪਤ ਨੂੰ ਕੀ ਕਿਹਾ ਜਾਂਦਾ? ਭਾਰਤ ਦਾ ਨਪੋਲੀਅਨ।
Vasco da Gama. Vasco da Gama Lisbon ਲਈ ਰਵਾਨਾ ਹੋਏ ਅਤੇ ਭਾਰਤ ਦੇ ਵਿੱਚ ਡੈਸ਼ ਵਿਖੇ ਉਤਰੇ। ਦੇਖੋ ਜੀ, ਸਭ ਤੋਂ ਪੁੱਛਿਆ ਜਾਊਗਾ ਕਿ ਦੇਖੋ, ਹੁਣ ਤੋਂ ਬਹੁਤ ਵਾਰੀ ਪੁੱਛਿਆ ਕਿ ਸਭ ਤੋਂ ਪਹਿਲਾਂ ਕਿਹੜਾ ਪੁਰਤਗਾਲੀ ਸੀ? ਪੁਰਤਗਾਲੀ ਸੀ ਇੱਕ, ਠੀਕ ਹੈ ਜੀ। ਪੁਰਤਗਾਲੀ ਸਭ ਤੋਂ ਪਹਿਲਾਂ ਭਾਰਤ ਦੇ ਵਿੱਚ ਆਏ ਸੀ। 1498 ਦੇ ਵਿੱਚ ਇਹ ਆਇਆ ਸੀ ਭਾਰਤ ਦੇ ਵਿੱਚ, ਠੀਕ ਹੈ ਜੀ। ਤੇ 1498 ਦੇ ਵਿੱਚ ਆਇਆ ਸੀਗਾ ਪੁਰਤਗਾਲੀ। ਕਾਲੀਕਟ ਗੋਆ, ਕਾਲੀਕਟ ਬੰਦਰਗਾਹ ਹੈਗੀ ਇੱਕ ਗੋਆ ਦੇ ਵਿੱਚ, ਇੱਥੇ ਇਹ ਉਤਰਿਆ ਸੀਗਾ, ਠੀਕ ਹੈ ਜੀ। ਇੱਥੇ ਕੀ ਹੋਇਆ ਸੀ ਸੋਹਣਿਓ? ਇਹ ਇੱਥੇ ਹੀ ਉਤਰਿਆ ਸੀਗਾ। ਤੇ ਆਇਆ ਕਿੱਥੋਂ ਸੀ? ਲਿਸਬਨ ਤੋਂ ਉਤਰਿਆ ਸੀ। ਕਿੱਥੋਂ ਚੜ੍ਹਿਆ ਸੀ ਇਹ? ਲਿਸਬਨ ਤੋਂ। ਇੰਨੀਆਂ ਬਰੀਕੀ ਚੀਜ਼ਾਂ ਤੁਹਾਨੂੰ ਕਿਸੇ ਨੇ ਦੱਸਣੀਆਂ ਰਾਜੇ। ਜਦੋਂ ਰਾਜੇ ਇਹ ਆਇਆ ਸੀਗਾ ਆਪਣੇ ਭਾਰਤ ਦੇ ਵਿੱਚ, ਗੋਆ ਦੇ ਵਿੱਚ, ਉੱਥੇ ਜੈਮਰੌਨ ਦਾ ਰਾਜ ਸੀਗਾ। ਜੈਮਰੌਨ ਇੱਕ ਕਿਹੜਾ ਸੀ? ਹਿੰਦੂ ਸ਼ਾਸਕ ਸੀਗਾ, ਉਹਦਾ ਰਾਜ ਸੀ ਉਦੋਂ ਉੱਥੇ, ਠੀਕ ਹੈ ਜੀ। ਚਲੋ, ਆਹ ਲਿਖਿਆ ਹੋਇਆ ਹੈਗਾ, ਵਾਸਕੋ ਡੀ ਗਾਮਾ ਅਫਰੀਕਾ ਦੇ Cape of Good Hope, Cape of Good Hope ਨੂੰ ਗੋਲ ਕਰਕੇ ਯੂਰਪ ਤੋਂ ਭਾਰਤ ਲਈ ਲਿਸਬਨ ਯੂਰਪ ਦੇ ਵਿੱਚ ਤੇ ਪਹਿਲਾ ਸਮੁੰਦਰੀ ਸਫ਼ਰ ਕਰਨ ਵਜੋਂ ਜਾਣਿਆ ਜਾਂਦਾ ਸੀਗਾ, ਠੀਕ ਹੈ ਜੀ। ਅਤੇ 1498 ਤੱਕ ਪਹੁੰਚਣ ਤੋਂ ਪਹਿਲਾਂ ਦੱਖਣੀ ਅਫਰੀਕਾ ਦੇ ਤੱਟ ਨਾਲ ਸਥਾਨਾਂ 'ਤੇ ਉਤਰਿਆ ਤੇ ਵਪਾਰ ਕੀਤਾ, ਠੀਕ ਹੈ ਜੀ। ਇਸ ਤੋਂ ਬਾਅਦ ਆਇਨ ਏ ਅਕਬਰੀ ਇੱਕ ਬੁੱਕ ਹੈਗੀ। ਆਇਨ ਏ ਅਕਬਰੀ ਕਿਹਨੇ ਲਿਖਿਆ? ਬਹੁਤ ਬੱਚੇ ਨਾ ਆਨਸਰ ਲਾ ਕੇ ਆਉਣਗੇ ਅਕਬਰ ਨੇ ਲਿਖੀ। ਨਹੀਂ ਰਾਜੇ, ਅਕਬਰ ਨੇ ਲਿਖੀ, ਇਹ ਅਬੁਲ ਫਜ਼ਲ ਨੇ ਲਿਖਿਆ। ਅਬੁਲ ਫਜ਼ਲ ਬਹੁਤ ਹੀ ਮਹਾਨ ਇੱਕ ਲੇਖਕ ਰਿਹਾ ਹੈਗਾ ਕਾਫੀ। ਜੇਕਰ ਤੁਸੀਂ ਇਤਿਹਾਸਕ ਮੂਵੀਆਂ ਦੇਖੋਗੇ, ਠੀਕ ਹੈ ਜੀ, ਉਹਨਾਂ ਦੇ ਅਕਬਰ ਦੇ ਵਿੱਚ ਰਾਜ ਦੀਆਂ, ਤਾਂ ਉਹਦੇ 'ਚ ਅਬੁਲ ਫਜ਼ਲ ਆਮ ਤੌਰ 'ਤੇ ਦੇਖਣ ਨੂੰ ਮਿਲਦਾ ਹੈਗਾ ਆਪਾਂ ਨੂੰ, ਠੀਕ ਹੈ ਜੀ। ਬੰਦਾ ਤੇਜ਼ ਬਹੁਤ ਸੀ ਇਹ, ਠੀਕ ਹੈ। ਚਲੋ, ਕਹਿੰਦੇ ਜੀ ਅਸ਼ੋਕਾ ਹੇਠ ਲਿਖੇ ਵਿੱਚੋਂ ਕਿਸ ਇੱਕ ਸਥਾਨ ਉੱਤੇ ਯੁੱਧ ਤੋਂ ਬਾਅਦ ਇੱਕ ਬੋਧੀ ਬਣ ਗਿਆ? ਠੀਕ ਹੈ ਜੀ। ਬਹੁਤ ਵਾਰੀ ਪੇਪਰ ਦੇ ਵਿੱਚ ਪੁੱਛਿਆ ਗਿਆ ਰਾਜੇ ਪ੍ਰਸ਼ਨ। ਪ੍ਰਸ਼ਨ ਪਹਿਲਾਂ ਇਹ ਪੁੱਛ, ਦੇਖੋ ਇਸ ਨੂੰ ਡਾਇਰੈਕਟ ਪ੍ਰਸ਼ਨ ਹੋਊਗਾ। ਇਹ ਕਲਿੰਗਾ ਦੇ ਯੁੱਧ ਤੋਂ ਬਾਅਦ ਕੀ ਹੋ ਗਿਆ? ਜਿਹੜਾ ਕਲਿੰਗਾ ਦਾ ਯੁੱਧ ਹੋਇਆ ਸੀ ਨਾ, ਤਾਂ ਉਦੋਂ ਰਾਜੇ ਇਹ ਕੀ ਹੋ ਗਿਆ ਸੀਗਾ? ਕਲਿੰਗਾ ਦੇ ਯੁੱਧ ਤੋਂ ਬਾਅਦ ਇਹ ਮਤਲਬ ਇਹਨੇ ਯੁੱਧ ਨੂੰ ਜਮਾਂ ਤਿਆਗਤਾ ਸੀਗਾ ਕਿ ਭਾਈ ਆਪਾਂ ਯੁੱਧ ਜਮਾਂ ਨਹੀਂ ਕਰਨਾ ਹੈਗਾ। ਇਹਨੇ ਸੰਨਿਆਸ ਹੀ ਲੈ ਲਿਆ ਸੀ ਰਾਜੇ ਯੁੱਧ ਤੋਂ ਇੱਕ ਵਾਰੀ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਉਹ ਆਪਾਂ ਇਹ ਪੁੱਛਦੇ, ਕਈ ਵਾਰੀ ਇਹ ਪੁੱਛਣਾ ਕਿ ਹੋਇਆ ਕਦੋਂ ਸੀ ਇਹ ਕਲਿੰਗਾ ਦਾ ਯੁੱਧ, ਤਾਂ ਇਹ ਪੁੱਛਿਆ ਜਾ ਸਕਦਾ। ਆਨਸਰ ਹੈਗਾ ਤਾਂ ਕਲਿੰਗਾ, ਠੀਕ ਹੈ ਜੀ। ਇਹ ਹੋਇਆ ਸੀ 261 BC ਦੇ ਵਿੱਚ, 261 BC ਦੇ ਵਿੱਚ ਹੋਇਆ ਸੀ ਰਾਜੇ। ਇਹਦੇ ਵਿੱਚ ਅਸ਼ੋਕਾ ਜਿੱਤ ਗਿਆ ਸੀਗਾ, ਠੀਕ ਹੈ ਜੀ। ਇਹ ਦੋ ਬੰਦੇ ਸੀ ਜਿਨ੍ਹਾਂ ਵਿਚਕਾਰ ਇਹ ਜੰਗ ਹੋਈ ਸੀ, ਇੱਕ ਰਾਜਾ, ਠੀਕ ਹੈ, ਸਮਰਾਟ ਅਸ਼ੋਕ। ਸਮਰਾਟ ਉਸ ਸਮੇਂ ਵਿੱਚ ਉਹ ਰਾਜੇ ਨੂੰ ਕਿਹਾ ਜਾਂਦਾ ਸੀ। ਸਮਰਾਟ ਤੋਂ ਪੁੱਛਿਆ ਜਾ ਸਕਦਾ ਸਮਰਾਟ ਸ਼ਬਦ ਕਿੰਨਾ ਰਾਜਿਆਂ ਦੇ ਮੂਹਰੇ ਲਾਇਆ ਜਾਂਦਾ? ਜਿਹੜੇ ਰਾਜੇ ਮਹਾਨ ਹੁੰਦੇ ਸੀ, ਮਹਾਨ ਸ਼ਬਦ ਨੂੰ ਰਿਪਰੈਜ਼ੈਂਟਡ ਕਰਦਾ ਸੀਗਾ ਸਮਰਾਟ ਸ਼ਬਦ, ਠੀਕ ਹੈ ਜੀ। ਉਦੋਂ ਹੁੰਦਾ ਸੀ ਇੱਕ ਰਾਜਾ, ਅਨੰਥਾ ਪਦਮਨਾ ਬਾਹਾ। ਇਹ ਇੱਕ ਰਾਜੇ ਦਾ ਨਾਮ ਹੀ ਹੈਗਾ, ਰਾਜਾ ਅਨੰਥਾ ਪਦਮਨਾ ਬਾਹਾ। ਠੀਕ ਹੈ ਜੀ, 261 BCE ਦੀ ਗੱਲ ਹੈ ਇਹ, ਜਦੋਂ ਇਹਨਾਂ ਦਾ ਆਪਸ ਦੇ ਵਿੱਚ ਯੁੱਧ ਹੋਇਆ ਸੀਗਾ। ਠੀਕ ਹੈ ਜੀ, ਇਹਦੇ ਵਿੱਚ ਜਿੱਤਿਆ ਕੌਣ ਸੀ? ਇਹਦੇ ਵਿੱਚ ਜਿੱਤ ਹੋਈ ਸੀ ਅਸ਼ੋਕ ਦੀ। ਪਰ ਇਹਦੇ ਵਿੱਚ ਰਾਜੇ ਇੰਨਾ ਜ਼ਿਆਦਾ ਘਸਮਾਨ ਪਿਆ ਸੀ, ਇੰਨਾ ਜ਼ਿਆਦਾ ਰਾਜੇ, ਪਤਾ ਨਹੀਂ ਕਹਿੰਦੇ ਕਿੰਨੇ ਮਹੀਨੇ ਬਣੇ, 2 ਮਹੀਨੇ ਬਣੇ, 3 ਮਹੀਨੇ, ਅਲੱਗ-ਅਲੱਗ ਉਹਨਾਂ ਦੀ ਉਹ ਹੈਗੀ, ਲੇਖਕਾਂ ਦੀ ਉਹ ਹੈ ਕਿ ਪਤਾ ਕਿੰਨੇ ਮਹੀਨੇ ਕਹਿੰਦੇ ਧਰਤੀ ਤੋਂ ਖੂਨ ਨਹੀਂ ਸੁੱਕਿਆ ਸੀਗਾ, ਇੰਨਾ ਖੂਨ ਵਹਿਆ ਸੀ। ਤਾਂ ਉਹ ਚੀਜ਼ ਦੇਖ ਕੇ ਇਹ ਬਹੁਤ ਪ੍ਰਭਾਵਿਤ ਹੋ ਗਿਆ। ਫਿਰ ਇਹਨੇ ਬੁੱਧ ਧਰਮ ਨੂੰ ਅਪਣਾ ਲਿਆ ਸੀਗਾ। ਕਿਹਨੇ? ਸਮਰਾਟ ਅਸ਼ੋਕ ਨੇ। ਤਾਂ ਇਹਦੇ ਨਾਲ ਰਾਜੇ ਅੱਜ ਦਾ ਆਪਣਾ ਇਹ ਲੈਕਚਰ ਕੰਪਲੀਟ ਹੁੰਦਾ ਗਾ। ਠੀਕ ਹੈ ਜੀ, ਵਧੀਆ ਵਧੀਆ ਪ੍ਰਸ਼ਨ ਆਪਾਂ ਕਰ ਰਹੇ ਹਾਂ, ਡਿਟੇਲ ਦੇ ਵਿੱਚ ਕਰ ਰਹੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ ਜੀ, ਦੇਖੋ ਪੜ੍ਹਨ ਵਾਲੇ ਬੱਚਿਆਂ ਦਾ ਤਾਂ ਅਲੱਗ ਤੋਂ ਪਤਾ ਲੱਗ ਜਾਂਦਾ, ਤਾਂ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ। ਬਾਕੀ ਰਾਜੇ ਤੁਹਾਨੂੰ ਮੈਂ ਮੈਥ ਦੀਆਂ ਅਤੇ ਰੀਜ਼ਨਿੰਗ ਦੀਆਂ ਕਲਾਸਾਂ ਲੈ ਕੇ ਆ ਰਿਹਾ ਅੱਜ ਤੋਂ, ਅਤੇ ਸਾਰੇ ਬੱਚਿਆਂ ਨੇ ਵਧੀਆ ਰਿਸਪੌਂਸ ਦੇਣਾ ਗਾ। ਟਾਈਮ ਟੇਬਲ ਤੁਹਾਡਾ ਮੈਂ ਸ਼ਾਮ ਨੂੰ ਟੈਲੀਗ੍ਰਾਮ ਦੇ ਵਿੱਚ ਪਾ ਦੂੰਗਾ, ਉਸ ਹਿਸਾਬ 'ਤੇ ਆਪਣੀ ਕਲਾਸ ਲੱਗਿਆ ਕਰੂਗੀ।